ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੜਕੇ ਦਾ ਕਰਤੀ ਵਲੌਗ ਦੀ ਸਟਾਰਟਿੰਗ ਤੇ ਕੱਢੀਏ ਆਪਣੇ ਲੈ ਕੇ ਕਬੂਤਰ ਬਾਹਰ ਹਨਾ। ਤੇ ਮੈਂ ਅੱਜ ਆਪ ਖੁਦ ਕੱਢ ਦੀ, ਨਾਲੇ ਵੀਡੀਓ ਬਣ ਜੂ ਇਹਦੇ ਨਾਲ, ਠੀਕ ਹੈ। ਤੇ ਚਲੋ ਫਿਰ ਚੱਲੀਏ ਤੇ ਕੱਢੀਏ। ਲਓ ਜੀ, ਤੇ ਆ ਗਿਆ ਖੁੱਡੇ ਕੋਲੇ ਤੇ ਕੱਢੀਏ ਕਬੂਤਰ ਬਾਹਰ। ਚਲੋ ਬਈ, ਆਜੋ, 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 ਆਜੋ। ਚਲੋ ਜੀ, ਚਲੋ। ਗਏ ਸਾਰੇ, ਇੱਕ ਰਹਿ ਗਿਆ ਜੀ। ਔਰ ਰਹਿੰਦੇ ਇੰਨੇ ਬੈਠੇ ਹੋਏ, ਨਿਕਲੇ। ਲਓ ਜੀ, ਸਭ ਤੋਂ ਪਹਿਲਾਂ ਆਪਣੀ ਕਬੂਤਰੀ ਦੇ ਆਂਡੇ ਚੈੱਕ ਕਰੋ। ਤੇ ਆਪਣੀ ਕਬੂਤਰੀ ਹੈਗੀ ਜਿਹੜਾ ਨਵਣਾ ਲੈ ਕੇ ਮੁੰਡਾ ਨਾ, ਤੇ ਉਹ ਫਿਰਦੀ ਪਰੇ ਚਿੱਟੇ ਸਿਰ ਵਾਲੀ ਕਬੂਤਰੀ, ਉਹ ਖੜੀ ਸਾਹਮਣੇ, ਉਹਦੇ ਆਂਡੇ ਪਏ ਆ। ਤੇ ਆਹ ਆਪਣੇ ਚਿੱਟਿਆਂ ਦੇ ਆ, ਚਿੱਟੇ ਕਬੂਤਰ, ਚਿੱਟਾ ਕਬੂਤਰੀ ਹਨਾ। ਤੇ ਉਹ ਵੇਖੋ, ਇਹ ਕਾਲੇ ਬੱਚੇ ਕੱਢੇ ਆ। ਤੇ ਜੀ ਆਹ ਤਾਂ ਸਾਰਿਆਂ ਨਾਲੋਂ ਸਿਰਾ ਹੈ, ਸ਼ਾਹ ਦੀ ਬਲੱਡ ਲਾਈਨ ਸਿਰਾ ਜਮਾ ਓਕੇ ਰਿਪੋਰਟ, ਖੁੱਡੇ ਦੇ ਮੇਨ ਆ ਇਹ, ਠੀਕ ਹੈ। ਤੇ ਚਲੋ ਹੁਣ ਕਬੂਤਰ ਕਬਾਤਰ ਕੱਢਤੇ ਬਾਹਰ ਤੇ ਹੁਣ ਦਾਣੇ ਦੂਣੇ ਪਾ ਦਈਏ ਮਾੜੇ ਮੋਟੇ, ਮਤਲਬ ਚੋਗਾ ਚਾਗਾ ਜੀ, ਲਟਰ ਪਟਰ ਬਾਜਰਾ ਬੂਜਰਾ। ਤੇ ਫਿਰ ਚੱਲਦੇ ਆ ਮਨਪ੍ਰੀਤ ਕੋਲੇ ਆਪਾਂ ਨਾ।
ਬਾਬਿਓ, ਤੇ ਹੁਣ ਕਰਤੀ ਆਪਾਂ ਵੀਡੀਓ ਅਪਲੋਡ ਤੇ ਛੱਤ ਤੇ ਬੈਠੇ ਸੀਗੇ ਤੇ ਵੀਡੀਓ ਅਪਲੋਡ ਕਰਕੇ, ਥੰਬਨੇਲ ਬਣਾ ਕੇ, ਓਕੇ ਰਿਪੋਰਟ ਕਰਕੇ, ਠੀਕ ਹੈ। ਤੇ ਹੁਣ ਜਮਾਂ ਵਿਹਲੇ ਆ ਤੇ ਹੁਣ ਚੱਲੀਏ ਆਪਾਂ ਮਨਪ੍ਰੀਤ ਕੋਲੇ ਤੇ ਵੇਹਣੇ ਆ ਵੀ ਕਬੂਤਰ ਉਡਾਏ ਆ ਕਿ ਕੱਢੇ ਕਿ ਨਹੀਂ ਕੱਢੇ। 100% ਤਾਂ ਅੱਜ ਕਬੂਤਰ ਨਹੀਂ ਕੱਢਣੇ ਹਨਾ। ਇੱਕ ਤਾਂ ਫੋਨ ਕਰਨਾ ਅਪਡੇਟ ਆਪਣਾ ਨਾ, ਤੇ ਥੋੜੇ ਆਪਸ਼ਨ ਘੱਟ ਆ। ਉਹ ਕੱਲ ਕਹਿੰਦਾ ਸੀ ਵੀ ਆਪਾਂ ਖੇਤ ਚੱਲਾਂਗੇ, ਉੱਥੇ ਆਪਣੇ 5G ਵਧੀਆ ਚੱਲਦਾ ਨਾ, ਤੇ ਕਿ ਉੱਥੇ ਜਾ ਕੇ ਅਪਡੇਟ ਕਰਕੇ ਲਿਆਵਾਂਗੇ। ਬਾਕੀ ਉਹਦਾ ਮੌਕੇ ਤੇ ਪਤਾ ਨਹੀਂ ਵੀ ਕੀ ਕਰੂਗਾ। ਤੇ ਇੱਥੋਂ ਪਤਾ ਲੱਗ ਗਈ ਜੋ ਉੱਠਿਆ ਹੋਇਆ ਤਾਂ ਲਾਈਟਾਂ ਬੰਦ ਹੋਣਗੀਆਂ, ਆਪਣੇ ਕੋਠੇ ਸਿੱਧਾ ਦੀਂਹਦਾ ਨਾ, ਕੋਈ ਬਾਹਲੀ ਵਾਟ ਨਹੀਂ ਆਪਣੇ ਘਰ ਤੋਂ। ਇੱਕ ਮਿੰਟ, ਪੈਰ ਸੌਂ ਗਿਆ ਏ। ਇੱਕ ਮਿੰਟ, ਨਾ ਜੀ, ਐਡੇ ਕਿੱਥੇ ਆਪਣੇ ਬੰਦੇ। ਇਹ ਸਾਹਮਣੇ ਉਹ ਚੱਲੀ ਜਾਂਦਾ ਬਲਬ, ਦਿਸ ਗਿਆ ਸਿੱਧਾ, ਉਹ ਵੱਡੀ ਆਪਣੀ ਫਲੱਡ ਲਾਈਟ ਲੱਗੀ ਪਈ ਸਾਹਮਣੇ, ਉਹ ਦੇਖੋ। ਇੱਥੋਂ ਆਪਣੇ ਕੋਠੇ ਤੇ ਸਭ ਕੁਝ ਦੀਂਹਦਾ, ਕੋਈ ਬਾਹਲੀ ਵਾਟ ਨਹੀਂਗਾ, ਨੇੜੇ ਹੀ ਹੈਗਾ ਜਮਾਂ ਹੀ। ਤੇ ਆਹ ਪਤਾ ਨੀ ਕਿਹੜਾ ਕਬੂਤਰ ਉੱਡਿਆ ਫਿਰਦਾ, ਆਪਣਾ ਹੀ ਛੱਡਿਆ ਖਣੀ, ਕੱਲ ਦਾ ਕੁੱਲ ਦਾ ਰਹਿੰਦਾ ਸੀਗਾ। ਤੇ ਆਹ ਆਉਂਦਾ ਸਾਹਮਣੇ, ਕੀ ਰੰਗ ਹੈ ਇਹਦੇ? ਇੱਕ ਮਿੰਟ, ਰੰਗ ਚ ਕਲੀਅਰ ਕਰਨ ਦਿਓ। ਉਹਦਾ ਰੰਗ ਦਾ ਨਹੀਂ ਤੱਕ ਨਹੀਂ, ਧੁੱਪ ਪੈਂਦੀ ਮੂਹਰੋਂ। ਤੇ ਚਲੋ ਫਿਰ ਚੱਲੀਏ ਆਪਾਂ, ਤੇ ਚੱਲ ਕੇ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਚਾਚਾ ਜੀ, ਗੁੱਡ ਮਾਰਨਿੰਗ ਮੇਰੇ ਵੱਲੋਂ ਪਹਿਲਾਂ ਤਾਂ।
ਵੈਰੀ ਗੁੱਡ ਮਾਰਨਿੰਗ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ ਵੀ ਤੇ ਤੁਹਾਨੂੰ ਵੀ।
ਤੇ ਤੜਕੇ ਤੜਕੇ ਖੁੱਡੇ ਖੋਲੀ ਪਏ ਓ, ਕੀ ਰੀਜ਼ਨ ਹੈ ਚੱਲਦਾ?
ਕੇਰਾਂ ਫਿਰ ਹਜੇ ਉਸ ਵਧੀਆ ਸੀਗਾ ਨਜ਼ਾਰਾ ਜਿਹਾ। ਹਾਂ। ਵੀ ਧੁੱਪ ਧੱਪ ਜੀ ਹੈਗੀ ਹੈ ਕਰੜੀ ਹਜੇ।
ਦਿਨ ਬੜੇ ਵਧੀਆ ਲੱਗਣ ਲੱਗੇ, ਚੌੜ ਨਹੀਂ ਵੇਖਦੇ ਉਹਨਾਂ ਨਾਲ। ਓਕੇ ਰਿਪੋਰਟਾਂ ਹੋਈਆਂ ਪਈਆਂ ਦਿਨ ਵਾਲੀਆਂ ਵੀ।
ਬਸ ਅੱਜ ਆਪਾਂ ਬੱਚਿਆਂ ਦੀ ਲਾਸਟ ਉਡਾਈ ਕਰਾਉਣੀ ਹੈ ਸਾਰਿਆਂ ਦੀ।
ਕਿਹੜੇ ਕਿਹੜੇ ਬੱਚੇ ਆ?
ਬਸ ਉਹ ਮੇਰਾ ਹੁਣ ਹਜੇ ਮਨ ਚੱਲ ਰਿਹਾ ਵੀ ਕਿਹੜੇ ਕਿਹੜੇ ਛੱਡਾਂ ਤੇ ਕਿਹੜੇ ਕਿਹੜੇ ਨਾ ਛੱਡਾਂ।
ਤੇ ਕਿਹੜੇ ਕਿਹੜੇ ਕੱਢੀਏ ਹੈਂ?
ਹਾਂ, ਸੋਚ ਰਹੇ ਆ ਹਜੇ।
ਚੱਲ ਸੋਚ ਲੈ ਫਿਰ, ਫੇਰ ਵੇਹਣੇ ਆ।
ਤੇ ਪ੍ਰੈਸ਼ਰ ਜਿਹਾ ਵਾਲ ਕੇ।
ਪ੍ਰੈਸ਼ਰ ਪਾ ਲਾ ਤੇ ਫੇਰ ਦਿਖਾ ਦਿਆਂਗੇ ਆਪਾਂ ਉਹਨਾਂ ਨੂੰ।
ਫੇਰ ਵਿਖਾਵਾਂਗੇ।
ਜੀ, ਕੱਢੋ ਬਾਹਰ ਕਬੂਤਰ।
ਟੂਡੂ ਡੂਡੂ।
ਜੀ ਪਧਾਰ ਰਹੇ ਹੈਂ।
ਠਾ ਪਟਾਕਾ ਸਿੱਧਾ ਹੋ ਗਿਆ ਨਾ।
ਪਹਿਲੇ ਦੋ ਬੱਚੇ, ਸੱਜਾ ਗੁਲਾਬੀ ਟੂਸਾ ਲਾਲ ਚੀਨਾ, ਠੀਕ ਆ, ਚੱਲ ਪੁੱਤਰਾ। ਤੇ ਇੱਕ ਲਾਲ ਚੀਨਾ, ਹਰੀ ਟੌਰੀ ਗੁਲਾਬੀ ਸੱਜਾ ਟੂਸਾ।
ਠੀਕ ਹੈ ਜੀ।
ਠੀਕ ਹੈ ਜੀ, ਛੱਡ ਤੇ ਤੇ ਓਕੇ ਆ।
ਓਕੇ ਰਿਪੋਰਟ ਹੋ ਗਈ ਜੀ।
ਹਾਂਜੀ, ਇੱਕ ਪਾਸੇ ਪਰਦਾ ਹੀ ਕੈਮਰਾ
ਇੱਧਰ ਨਹੀਂ ਹੁੰਦਾ ਜੀ। ਕੱਢੋ ਹੋਰ ਜੀ, ਕਿਹੜੇ ਕੱਢੋਗੇ?
ਕੱਢ ਦਿੰਦੇ ਵਾਧੂ।
ਕੱਢੋ ਜੀ, ਕੱਢੋ।
ਸੋ ਮੈਨੀ ਸਟਾਕ।
ਆ ਜਾਓ, ਆ ਜਾਓ। ਇੱਕ ਤਾਂ ਬਹਿ ਗਿਆ ਮਲੈਕ, ਉੱਡ ਗਿਆ ਨਾ।
ਆ ਉੜਦੇ ਹੀ ਉੜਦੇ ਹੁੰਦੇ ਆ।
ਹਾਂ ਹਾਂ, ਇੱਕ ਮਿੰਟ, ਆ ਜਾਓ ਫਿਰ।
ਬਗਲ ਖੱਬੀ ਸੱਜਾ ਗੁਲਾਬੀ ਟੂਸਾ ਲਾਲ ਚੀਨਾ।
ਹਾਂਜੀ।
ਚੱਲ ਪੁੱਤਰਾ।
ਗਿਆ ਜੀ।
ਤੇ ਖੱਬੀ ਹਰੀ ਬਗਲ ਲਾਲ ਚੀਨਾ ਤੇ ਰੱਤਾ ਫਿੱਕਾ। ਚੱਲ ਪੁੱਤਰਾ, ਚਾਰ ਹੋ ਗਏ।
ਹਾਂਜੀ।
ਬਸ ਹੁਣ ਹੌਲੀ ਹੌਲੀ ਕੰਮ ਚੱਲੀ ਜਾਊਗਾ ਆਪਣਾ। ਅਰੇ ਝਾਲਰ ਵਾਲੀ ਫੇਰ ਕੱਢਾਂਗੇ ਕੋਈ।
ਕੱਢੋ ਜੀ ਹੋਰ, ਝਾਲਰ ਵਾਲੀ ਕੱਢ ਲਓ, ਕੱਢੋ ਜੀ।
ਘੋੜੇ ਮੂੰਹ ਆ।
ਹਾਂਜੀ।
ਵੱਡਾ ਕਬੂਤਰ।
ਹਾਂਜੀ।
ਤੇ ਗੁਲਾਬੀ ਢਿੱਡ ਵਾਲਾ ਕਾਲਾ ਚੀਨਾ ਬੱਚਾ।
ਠੀਕ ਹੈ ਜੀ।
ਚੱਲ ਸ਼ੇਰਾ, ਇਹ ਵੀ ਰੀਸ ਜੀ ਕਰਦਾ ਹੁੰਦਾ ਉੱਡਣ ਦੀ ਮਗਰੀ। ਹੁਣ ਬੜਾ ਬੜਾ ਹੋ ਜੂਗੀ।
ਉੱਡ ਹੀ ਗਿਆ।
ਹੋਰ ਕੱਢ ਲੈ। ਛੇ, ਦੋ ਹੋਰ ਆ ਗਏ ਜੀ।
ਆ ਗਏ ਜੀ।
ਸੱਜਾ ਹਰਾ ਟੂਸਾ, ਹਾਂਜੀ। ਹੀ ਹੋਊਗਾ ਜਵਾਬ ਜੀ।
ਠੀਕ ਹੈ।
ਔਖਾ ਜਿਹਾ ਹੁੰਦਾ। ਤੇ ਗੁੜ ਰੰਗੀ ਜੀ ਸੱਜੀ ਗੁਲਾਬੀ ਬਗਲ ਵਾਲੀ।
ਹਾਂਜੀ, ਓਕੇ ਰਿਪੋਰਟ ਹੋ ਗਈ।
ਹੋ ਗਿਆ ਨਾ।
ਦੋ ਹੋਰ ਕੱਢਣੇ?
ਦੋ ਹੋਰ ਕੱਢਣੇ।
ਚਲੋ ਕੱਢ ਦਿਓ ਫਿਰ ਜੀ। ਜੀ।
ਹਾਂਜੀ, ਇਹ ਹੈ ਲਾਸਟ ਦੋ ਕਬੂਤਰ ਗਾ। ਅੱਛਾ। ਹੁਣੇ ਪਤਾ ਲੱਗ ਗਿਆ ਆਪਾਂ ਨੂੰ ਕਬੂਤਰ ਬੰਨ ਗਾ। ਦੋਵੇਂ ਗੁਲਾਬੀ ਬਗਲਾਂ ਕਾਲੀ ਚੀਨੀ। ਪਹਿਲਾਂ ਵੀ ਦੜੀ ਛਪਾ ਕੇ ਆਈ ਹੈ ਇਹ, ਠੀਕ ਹੈ ਕਿ ਨਹੀਂ? ਸੱਜੀ ਝਾਲਰ ਗੁਲਾਬੀ, ਇਹ ਵੀ ਇਹ ਤੋਂ ਪਹਿਲਾਂ ਦੜੀ ਛਪਾ ਕੇ ਆਈ ਹੈ।
ਠੀਕ ਹੈ ਜੀ।
ਇਹ ਭਾਈ ਸੀ ਜੀ।
ਓਕੇ ਰਿਪੋਰਟ ਹੋਣੀ ਜੀ।
ਦਾ ਬਹੁਤ ਹੈ, 10 ਕੱਢਤੇ, ਇੱਕ ਪਹਿਲਾਂ ਬਾਹਰ ਫਿਰਦਾ ਗੁਲਾਬੀ।
11 ਹੋ ਗਏ।
11 ਹੋ ਜਾਣਗੇ। ਅਸਲ ਵਿੱਚ ਇੱਕ ਤਾਂ ਹੋਰ ਕੱਢ ਦੇਣ, ਫਿਰ 12 ਹੋ ਜਾਣਗੇ ਜਾਂ ਤਾਂ।
ਨਾ ਨਾ, ਬਹੁਤ ਹੈ।
ਚੱਲ ਬਹੁਤ ਹੈ, ਕਿਹੜਾ ਰੋਕ।
ਤੇ ਕਬੂਤਰ ਛੱਡਤੇ ਸਾਰੇ ਬਾਹਰ ਤੇ ਉੱਡੇ ਫਿਰਦੇ ਆ, ਥੋੜੀ ਨਿਗਾਹ ਹੀ ਮਰਾਨੇ ਆ। ਇਹ ਇੱਕ ਆ ਹਰੇ ਟੂਸੇ ਵਾਲਾ ਫਿਰਦਾ, ਆ ਟੂਸਾ ਬਗਲ, ਆ ਟੂਸਾ ਪਿੱਠ ਤੇ ਬਗਲ, ਉਹ ਝਾਲਰ ਵਾਲੀ ਫਿਰਦੀ ਆ। ਬਾਕੀ ਲਗਭਗ ਸਾਰੇ ਕਬੂਤਰ ਫਿਰਦੇ ਆ ਨਾ, 10 ਛੱਡੇ ਆ ਤੇ 10 ਦੇ 10 ਹੀ ਫਿਰਦੇ ਆ। ਤੇ ਇੱਕ ਕੱਲ ਵਾਲਾ ਸੀਗਾ 11ਵਾਂ ਆਪਣਾ ਢਿੱਡ ਵਾਲਾ, ਠੀਕ ਹੈ। ਤੇ ਬੈਠੇ ਆ ਤੇ ਮਨਪ੍ਰੀਤ ਗਿਆ ਘਰੇ, ਥੋੜਾ ਜਿਹਾ ਮਨਾ ਰੋਟੀ ਪਾਣੀ ਖਾਣ ਗਿਆ, ਉਹ ਕੰਮ ਗਿਆ ਕੋਈ। ਤੇ ਮੈਨੂੰ ਕਹਿੰਦਾ ਨਿਗਾਹ ਤੇ ਬੈਠ, ਤੇ ਆਪਾਂ ਨਿਗਾਹ ਤੇ ਬੈਠੇ ਆ। ਲਓ ਭਾਈ, ਇਧਰ ਨਿੱਕੇ ਬੱਚੇ ਵਿੱਚੋਂ ਕਹਿੰਦੇ ਬਾਹਰ ਕੱਢੇ ਨੇ ਸ਼ੌਂਕੀ ਜੱਟ।
ਛੋਟੇ ਮਿੰਨੀ ਬੱਚੇ।
ਛੋਟੇ ਮਿੰਨੀ ਕੂਪਰ।
ਹਾਂ, ਮਿੰਨੀ ਕੂਪਰ।
ਕਿੰਨੇ ਕੱਢਦਾ ਹੁੰਦਾ?
ਬਸ ਛੇ ਕੁ ਹੀ ਕੱਢ ਦਿੰਦੇ ਆ।
ਤਾਂ ਤਿੰਨ ਕੱਢਤੇ।
ਹਾਂ, ਤੇ ਚੌਥਾ ਹੈ।
ਚੌਥਾ ਆ ਰਿਹਾ।
ਪੁੱਤਰਾ ਮੈਨੂੰ ਉੱਡ ਕੇ ਬੈਠੀ।
ਛੱਡ ਦੇ, ਛੱਡ ਦੇ।
ਚੱਲ।
ਚੱਲ ਪੱਤਾ।
ਕੱਢੇ ਨਾ 2 ਦਿਨ ਹੋ ਗਏ, ਤਾਈ ਐ ਕਰਦਾ। ਚੱਲ।
ਉੱਪਰਾ ਮੰਨਦੇ ਆ ਕਿ ਹੇਰਬਾ ਕਰਦੇ ਆ?
ਆ ਕਰਦੇ ਆ, ਚਾਚੀ ਮੰਨਦੇ ਆ।
ਬਸ ਇੱਕ ਚੱਲ ਇੱਕ ਰਹਿ ਗਿਆ, ਉਹ ਕੱਢ ਦੇ ਤੂੰ।
ਹੋਰ ਲਿਆਉਣਾ।
ਹਾਂ, ਬਾਕੀ ਫੇਰ ਬਹਿਣੇ ਹੈਗੇ ਬਾਬੇ। ਉਹ ਤੇ ਹੁਣ ਚੱਲ ਪਿਆ ਆਪਾਂ ਘਰ ਨੂੰ ਤੇ ਨੇੜੇ ਆ ਘਰ ਦੇ। ਤੇ ਘਰੇ ਆਉਣ ਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ। ਮਨਪ੍ਰੀਤ ਕਹਿੰਦਾ ਵੀ ਉਡਾਉਣਾ ਪਤੰਗ ਤੇ ਆਪਣੇ ਕੋਲੇ ਪਈ ਸੀ ਡੋਰ।
ਅੱਜ ਤੋਂ 10-12 ਸਾਲ ਪਹਿਲਾਂ ਦੀ, ਠੀਕ ਹੈ। ਹਾਂ, ਪੁਰਾਣੀ ਡੋਰ ਸੀ ਆਪਣੇ ਕੋਲੇ, ਪਹਿਲਾਂ ਉਡਾਉਂਦੇ ਰਹੇ ਆ ਕਬੂਤਰ ਕਬਾਤਰ, ਉਹ ਕਬੂਤਰ ਕੀ ਨਰ, ਗਲਤੀ ਹੋ ਗਈ ਮਾੜੀ, ਮਾਫ ਕਰ ਦਿਓ। ਪਤੰਗ ਬਹੁਤ ਉਡਾਉਂਦੇ ਰਹੇ ਪਹਿਲਾਂ ਤੇ 10 ਸਾਲ 12 ਸਾਲ ਪਹਿਲਾਂ ਪੁਰਾਣੀ ਸੀਗੀ ਡੋਰ ਤੇ ਉਹ ਭਾਲਦੇ ਆ ਚੱਲ ਕੇ, ਠੀਕ ਹੈ, ਜੇ ਇੱਥੇ ਆ ਗਈ ਤਾਂ। ਤੇ ਬਾਕੀ ਵੇਖਦੇ ਆ ਕੀ ਬਣਦਾ ਗਾ। ਹੁਣ ਆਪਾਂ ਆ ਗਏ ਸੀ ਘਰੇ, ਠੀਕ ਹੈ, ਤੇ ਨਹਾ ਨੂਹ ਲਿਆ ਨਾ, ਤੇ ਨਹਾ ਲਿਆ ਮਤਲਬ, ਆਪਾਂ ਨਹਾ ਲਈਏ ਸਭ ਤੋਂ ਪਹਿਲਾਂ ਤੇ ਬਾਕੀ ਕੰਮ ਬਾਅਦ 'ਚ ਕਰ ਲਾਂਗੇ। ਬਸ ਉਹ ਭਾਲਣੀ ਇੱਕ ਤਾਂ ਆਪਾਂ ਚਰਖੜੀ ਆਪਣੀ ਪਤੰਗ ਉਡਾਉਣ ਵਾਲੀ ਹੈ ਨਾ, ਉਹ ਵੀ ਘੱਟੋ ਘੱਟ 2012 ਵੇਲੇ ਦੀ ਹੈ ਨਾ ਯਾਰ, 2012 ਬੁਰਾਂ ਵੇਲੇ ਦੀ। ਇਸ ਕਰਕੇ ਫਿਰ ਮੈਂ ਹੁਣ ਭਾਲ ਕੇ, ਹੈ ਤਾਂ ਸੀਗੀ ਮੇਰੇ ਕੋਲੇ, ਮਨਪ੍ਰੀਤ ਕਹਿੰਦਾ ਉਡਾਉਣੇ ਆ ਪਤੰਗ ਦਾ ਆਪਾਂ, ਤੂੰ ਭਾਲ ਕੇ ਲਿਆ। ਮੈਂ ਪਹਿਲਾਂ ਨਹਾਉਣ ਲੱਗ ਗਿਆ ਤੇ ਥੋੜ੍ਹਾ ਰਿਸ਼ਤੇਦਾਰ ਆਉਂਦੇ ਆ ਤੇ ਇਸ ਕਰਕੇ ਹੁਣ ਥੋੜ੍ਹਾ ਘਰੇ ਟਾਈਮ ਲੱਗ ਜੂਗਾ ਮੈਨੂੰ। ਤੇ ਹੁਣ ਕਿਹੜਾ ਭਾਲ ਕੇ ਚਰਖੜੀ ਆਪਾਂ ਨਾ, ਉੱਥੇ ਸੰਦੂਕ ਝੂਲਾ ਦੀ ਤੇ ਚਲੋ ਵੇਖੀਏ ਫਿਰ ਚੱਲ ਕੇ। ਉਹ ਜੀ ਤੇ ਨਹਾ ਨੂਹ ਕੇ ਹੋ ਗਏ ਫਰੈਸ਼, ਵੇਖੋ ਟਰੈਕ ਸੂਟ ਪਾਤਾ ਬਲੈਕ ਕਲਰ ਦਾ। ਤੇ ਚੱਲਦੇ ਆ ਮਨਪ੍ਰੀਤ ਕੋਲੇ, ਆਪਾਂ ਨੂੰ ਚਰਖੜੀ ਤੇ ਥਿਆਈ ਨਹੀਂ ਯਾਰ, ਬਹੁਤ ਭਾਲੀ ਹੈ ਨਾ, ਪਰ ਨਹੀਂ ਥਿਆਈ। ਚਲੋ ਕੋਈ ਨਹੀਂ, ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਨਾ ਕੀ ਗੱਲਬਾਤ ਆ, ਕਬੂਤਰ ਕਿੰਨੇ ਬਹਿ ਗਏ, ਕਿੰਨੇ ਨਾ ਕੀ ਕੁਛ ਆ। ਤੇ ਚੱਲ ਕੇ ਕਰਦੇ ਆ ਸ਼ੇਅਰ ਆਪਾਂ ਨਾ। ਜੀ ਕਹਿੰਦੇ ਜਾਨਵਰ ਉੱਡੇ ਫਿਰਦੇ ਆ, ਪਤਾ ਨਹੀਂ ਕਿੰਨੇ ਕੁ ਬਹਿ ਬੂਹ ਗਏ, ਕੀ ਹਿਸਾਬ ਕਿਤਾਬ ਆ ਨਾ। ਆ ਫਿਰਦੇ ਤੇ ਮਤਲਬ ਸ਼ੌਂਕੀ ਜੱਟ ਅੰਦਰ ਹੀ ਬੈਠਾ ਹੋਊਗਾ। ਚਲੋ ਕੋਈ ਬਾਤ ਨਹੀਂ। ਆ ਗਏ ਆਪਾਂ ਇੱਧਰ ਤੇ ਮਨਪ੍ਰੀਤ ਮਤਲਬ ਘਰੇ ਫਿਰਦਾ, ਹੁਣ ਮੋਟਰਸਾਈਕਲ ਤੇ ਲੰਘਿਆ ਸੀਗਾ। ਤੁਹਾਨੂੰ ਹੁਣ ਪੈ ਕੇ ਦਿਖਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਮੇਰੀ ਨਿਗਾਹ 'ਚ ਉੱਡੇ ਫਿਰਦੇ ਆ। ਸੱਤ ਖਣੀ ਅੱਠ ਇੱਥੇ ਦੇ ਕੁਛ ਹੀ ਆ, ਇੱਕ ਦੋ ਉੱਚੇ ਵੀ ਹੋਣਗੇ। ਬਾਕੀ ਹੁਣ ਮੈਂ ਪ੍ਰੋਪਰ ਚੰਗੀ ਤਰ੍ਹਾਂ ਵੇਖ ਕੇ ਦੱਸਦਾ ਨਾ ਵੀ ਕਿੰਨੇ ਕੁਛ ਆ, ਜੇ ਮੇਰੀ ਨਿਗਾਹ 'ਚ ਪੈ ਗਏ ਤਾਂ। ਕਬੂਤਰਬਾਜ਼ ਨੂੰ ਤਕੜੇ ਆ ਆਪਾਂ ਤੇ ਮਤਲਬ ਬੱਚੇ ਵੀ ਨਹੀਂ ਆਏ ਜੇ ਨਾ ਸਕੂਲੋਂ ਅੱਜ, ਸ਼ਾਇਦ ਸਕੂਲ ਗਿਆ ਮੇਰੇ ਹਿਸਾਬ ਨਾਲ ਬਹੁਤ ਮਹੀਨਿਆਂ ਬਾਅਦ। ਚਲੋ ਕੋਈ ਗੱਲ ਨਹੀਂ, ਕਰਦੇ ਆ ਸ਼ੇਅਰ ਤੁਹਾਡੇ ਨਾਲ। ਜਾਨਵਰ ਉੱਡੇ ਫਿਰਦੇ ਆ, ਉਹ ਤੂੰ ਵਿੱਚ ਹੀ ਤੂੰ ਲਾ ਲਈ। ਕਿੰਨੇ ਕੁ ਉੱਡੇ ਫਿਰਦੇ ਆ ਦੇਖੋ ਜੀ। ਉਹ ਖੜ੍ਹ ਜੋ, ਜ਼ੂਮ ਆਊਟ ਹੋ ਗਿਆ। ਆਹ ਵੇਖੋ ਜੀ, ਜਾਂਦੇ ਆਪਣੇ ਪੱਠੇ। ਓਏ ਕੋਈ ਬੈਠਾ ਕਿ ਨਹੀਂ ਬੈਠਾ ਕੋਈ ਓਏ? ਬੈਠਾ ਕਿ ਨਹੀਂ ਬੈਠਾ ਕੋਈ?
ਚਾਰ ਬਹਿ ਕੇ ਉੱਡ ਗਏ ਸੀਗੇ, ਚਾਰ।
ਬਹਿ ਕੇ ਉੱਡੇ ਆ?
ਚਾਰ।
ਅੰਦਰ ਕੋਈ ਨਹੀਂ ਲਿਆ?
ਅੰਦਰ ਕੋਈ ਨਹੀਂ।
ਅੱਛਾ।
ਚਾਰ ਬਹਿ ਕੇ ਉੱਡੇ ਆ ਤੇ ਇੱਕ ਤੜਕੇ ਦਾ ਉੱਡਿਆ ਢਿੱਡ ਵਾਲਾ ਹੀ, ਤੜਕੇ ਦੇ ਬਰੋਬਰ ਦਾ ਹੀ, ਉਹ ਵੀ ਨਹੀਂ ਬੈਠਾ ਉਦੋਂ ਬਾਅਦ।
ਆ ਬਹਿੰਦਾ ਸੀ ਹੁਣ।
ਹਾਂ, ਹੁਣ ਪਤਾ ਨਹੀਂ ਬੈਠਾ ਤਾਂ ਨਹੀਂ ਨਾ।
ਨਹੀਂ, ਬੈਠਾ ਨਹੀਂ, ਬਹਿੰਦਾ ਸੀ, ਆ ਫਿਰਦਾ। ਆ ਫਿਰਦਾ, ਢਿੱਡ ਵਾਲੇ ਵਾਟਾਂ ਵੱਢਦਾ ਹੈਗਾ। ਬੈਠੂ ਆ ਪਰ ਆ ਜਾਂਦਾ, ਆ ਜਾਂਦਾ, ਆ ਜਾਂਦਾ। ਉਹ ਲੰਘ ਗਿਆ, ਹੁਣ ਨਹੀਂ ਬਚਦੇ। ਇੱਧਰ ਕਬੂਤਰ ਹੀ ਪਾਉਂਦੇ ਛਤਰੀ ਤੇ ਮਨਪ੍ਰੀਤ ਨੇ ਹੁਣ ਤੜਕੇ ਦਾ ਹੁਣ ਬੰਨ੍ਹਿਆ ਜੀ। ਬਾਕੀ ਕੋਈ ਨਹੀਂ, ਜਿਵੇਂ ਬੈਠੀ ਜਾਣਗੇ। ਪਰ ਨਿੱਕੇ ਬੱਚੇ ਚ ਲਾ ਹੀ ਤੇ ਨਾ, ਨਿੱਕੇ ਬੱਚੇ ਵੀ ਲਾਹ ਤੇ ਬਈ।
ਹੋਰ ਲਾਹ ਤੇ, ਮੈਂ ਲਾਹ ਕੇ ਮੈਨੂੰ ਕੰਮ ਸੀਗਾ ਘਰੇ।
ਹੁਣੀ ਲਾਏ ਹੈਗੇ ਪਹਿਲਾਂ?
ਘੰਟਾ ਕੁ ਹੋ ਗਿਆ।
ਅੱਛਾ, ਚੱਲ ਨਿੱਕੇ ਬੱਚੇ ਲਾਏ, ਚੰਗਾ ਹੋ ਗਿਆ। ਇਹ ਮਤਲਬ ਬੈਠੀ ਜਾਂਦੇ ਲਗਭਗ ਕਿ ਨਹੀਂ ਯਾਰ? ਬੈਠੀ ਜਾਂਦੇ, ਨੀਵੇਂ ਆਈ ਜਾਂਦੇ ਆ।
ਤਿੰਨ ਕੱਢ
ਅੱਛਾ, ਸਾਰਿਆਂ ਚੋਂ। ਆ ਚਿੱਟਾ ਹੈ ਕਿਹਦਾ ਜਮਾ ਏ?
ਜਮਾਂ ਸਫੇਦ। ਅੱਛਾ, ਪਿੰਡੋਂ ਅਵਾਰਾ ਹੈਗਾ, ਠੀਕ ਹੈ।
हाँ जी, ये पिंड से आवारा जानवर आया हुआ है।
ਐਕਸਚੇਂਜ ਕਰਦਾ ਇੱਧਰ ਉੱਧਰ?
ਇਹ ਇਧਰੋਂ ਇੱਧਰ ਛੱਡ ਦੇ।
ਕਰ ਦਿਓ ਜੀ, ਕਰ ਦਿਓ।
ਇਹ ਇੱਧਰ ਛੱਡ ਦੇ ਤਿੰਨ ਜਾਣੇ।
ਮੈਂ ਬੈਠਾ ਹੀ ਜੂ ਮਾਰੀ ਨਾ, ਡਰੀਂ ਨਾ ਤੂੰ।
ਨਾ ਨਾ, ਡਰ ਵਾਲੀ ਕੋਈ ਗੱਲ ਨਹੀਂ।
ਟੈਨਸ਼ਨ ਨਾ ਲਿਓ ਕੋਈ ਵੀ। ਬਸ ਜੇ ਮੈਂ ਬੈਠਾ।
ਲੱਗੂ, ਅੱਜ ਤਾਂ ਹੀ ਡਰ ਲੱਗਦਾ।
ਅੱਜ ਤੱਕ ਚੱਤਿਆ ਸੈੱਟ ਹੈ।
ਅੱਜ ਤੱਕ ਨਾ ਮਾਰ ਚੱਕ ਲੈ ਰਿਹਾ।
ਚਲੋ ਓਕੇ ਆ, ਫੇਰ ਵੇਹਣੇ ਆ ਜੀ। ਚਾਰ ਕਬੂਤਰ ਆ ਗਏ ਬਾਈ। ਚਾਚਾ, ਕਿਹੜੇ ਕਿਹੜੇ ਆ?
ਪਹਿਲਾਂ ਬੈਠ ਸੀ ਉਹੀ ਹੈ।
ਕਿਹੜੇ ਕਿਹੜੇ ਫਿਰ? ਮੈਨੂੰ ਤਾਂ ਵੀਡੀਓ 'ਚ ਪਤਾ ਨਹੀਂ ਮੇਰੀ ਤਾਂ।
ਇੱਕ ਤਾਂ ਬਗਲ ਟੂਸੇ ਵਾਲਾ ਬੈਠਾ ਹੈ।
ਹਾਂ।
ਲਾਲ ਚੀਨਾ, ਇੱਕ ਸੱਜੇ ਸ਼ਾਇਦ ਗੁਲਾਬੀ ਟੂਸੇ ਵਾਲਾ ਬੈਠਾ ਹੈ।
ਅੱਛਾ।
ਸ਼ਾਇਦ ਨਹੀਂ, ਖੱਬੇ, ਸੱਜੇ ਹਰੇ ਟੂਸੇ ਵਾਲਾ ਬੈਠਾ ਹੈ।
ਠੀਕ ਹੈ।
ਇੱਕ ਘੋੜੇ ਮੂੰਹਾਂ ਬੈਠਾ ਹੈ।
ਹਾਂ।
ਇੱਕ ਸੱਜਾ ਗੁਲਾਬੀ ਟੂਸਾ ਤੇ ਹਰੀ ਟੌਰੀ, ਇਹ ਹੁਣੇ ਹੀ ਬੈਠਾ ਹੈਗਾ।
ਠੀਕ ਹੈ ਜੀ।
ਤੜਕੇ ਦੇ ਹੁਣ ਬੈਠਾ।
ਤੇ ਬਾਕੀ ਕਿੰਨੇ ਰਹਿ ਗਏ? ਬੈਠਾ ਦੇ ਅੰਦਰ ਤਾਂ ਕੋਈ ਨਹੀਂ ਵੜਿਆ ਤੱਕ।
ਤੇ ਪੰਜਵਾਂ ਵੀ ਤੜਕੇ ਦਾ, ਇਹਨਾਂ ਤੋਂ ਪਹਿਲਾਂ ਤੋਂ ਉੱਡਿਆ ਫਿਰਦਾ, ਇਹ ਦੂਜੇ।
ਸੱਤ ਉੱਡੇ ਫਿਰਦੇ ਹੁਣ।
ਸੱਤ ਉੱਡੇ ਫਿਰਦਾ ਫਿਰ ਮੇਰੇ ਹਿਸਾਬ ਨਾਲ।
ਉਹ ਢਿੱਡ ਵਾਲੇ ਸਣੇ।
8, 9, 10, 11, ਹਾਂ, ਸੱਤ।
ਸੱਤ।
ਹਾਂਜੀ।
ਓਕੇ ਜੀ।
ਹਾਂਜੀ, ਓਕੇ ਜੀ।
ਸਪੈਂਡਲ ਪੀਸ।
ਆਇਓ, ਆਇਓ।
ਵੇਖ ਮਾਰਦਾ, ਆਏ ਚੋਬਰਾ।
ਆਇਓ, ਆਇਓ।
ਲੈ ਵੀ ਹੁਣ ਇਹ ਚਾਚਾ ਭਾਊਗਾ, ਕਿਸੇ ਤੋਂ ਬਹਿਣੇ ਨਹੀਂ।
ਆਇਓ, ਹੈਂ?
ਮੈਂ ਚਾਚਾ ਭਾਊ ਹੁਣ ਕਿਸੇ ਤੋਂ ਬਹਿਣੇ ਨਹੀਂ ਇਹ।
ਆਇਓ, ਆਇਓ, ਆਇਓ।
ਆ ਪਤੰਗ ਕੀ ਉਡਾਤਾ?
ਡੋਰ ਲਿਆ ਓਏ, ਡੋਰ ਲੈਣ ਦਾ ਕੰਮ ਕਰ ਗਿਆ।
ਆ ਫਿਰਦਾ।
ਡੋਰ ਸਾਰੀ ਟੱਟੀ ਦੇ ਸਿਰ ਤੇ ਇਕੱਠੀ ਕਰ, ਸਿਰ ਤੇ।
ਟੱਟੀ ਤੇ ਸਿੱਟੀ ਆਪਾਂ।
ਗੁੱਛਾ ਬਣਾ, ਕਿੱਧਰ ਸਿੱਟੀ ਡੋਰ?
ਕਿੱਥੇ ਸਿੱਟੀ ਪਰ?
ਹੁਣ ਮੈਂ ਕੰਮ ਕਰ ਹੀ ਦੇਦਾ ਮੈਂ।
ਸਿੱਟੀ ਕਿੱਥੇ ਮੈਂ?
ਤੂੰ ਇੱਥੇ ਤਾਂ ਲਈ ਫਿਰਦਾ ਸੀਗਾ, ਪਤਾ ਨਹੀਂ ਕਿੱਥੇ ਡੋਰ।
ਟੱਟੀ ਤੇ ਸਿੱਟੀ ਨਹੀਂ ਮੈਂ।
ਹੈਂ?
ਟੱਟੀ ਟੁੱਟੀ ਨਹੀਂ ਸਿੱਟੀ ਮੈਂ। ਮੇਰੇ ਯਾਦ ਨਹੀਂ ਯਾਰ।
ਟਾਇਲਟ ਚ ਨਹੀਂ ਗਿਰਾਈ ਆਪਨੇ?
ਨਹੀਂ ਗਿਰਾਈ, ਨਹੀਂ ਗਿਰਾਈ, ਨਹੀਂ ਗਿਰਾਈ।
ਕਿੱਥੇ ਆ ਬਈ ਇਹ ਡੋਰ, ਕਿੱਥੇ ਆ? ਮੈਂ ਹੁਣ ਕਰਾਂ ਗਲੀਸ ਇਹਨੂੰ ਤਾਂ ਪਤਾ ਨਹੀਂ। ਆਇਓ, ਆਇਓ।
ਜੇ ਮੈਂ ਕੈਮਰਾ ਨਹੀਂ ਕਰਦਾ, ਓਨਾ ਚਿਰ ਨਹੀਂ ਬਹਿੰਦੇ ਇਹ।
ਆਇਓ, ਆਇਓ, ਆਇਓ।
ਆ ਗਏ, ਆ ਗਏ ਪੁੱਤ।
ਆਇਓ, ਆਇਓ, ਭੜਕਾਈ ਚੱਲ ਖੰਡ, ਕੋਈ ਨਾ ਬਹਿਦਾ।
ਇੱਧਰ ਫੋਟੋ ਕਾਲੀ ਹੁੰਦੀ ਆ।
ਆਇਓ, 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 ਇਹਨਾਂ ਦਾ ਵਿਹਲਾ ਮੈਂ ਆਪੇ।
ਬਸ ਕੈਮਰਾ ਮੈਂ ਔਨ ਕਰ ਲਿਆ, ਬਹਿ ਗਏ ਹੁਣ। ਹੁਣ ਨਹੀਂ ਬਹਿੰਦੇ ਬੁੰਦੇ ਇਹ। ਕਿ ਬਹਿਣਗੇ? ਇੱਧਰ ਜਾ ਵੜਿਆ।
ਬਹਿਣਗੇ।
ਮਤਲਬ ਮੈਂ ਕੈਮਰਾ ਔਨ ਕਰ ਲਿਆ, ਹੁਣ ਬਹਿੰਦੇ ਨਹੀਂ ਇਹ।
ਟਾਂਕੇ ਜੇ ਸਾਰੇ ਪੱਟੇ ਗਏ ਯਾਰ ਭੈਣ ਚੋਦ।
ਤੇ ਤੂੰ ਕਿਹੜਾ ਸਾਂਭ ਕੇ ਰੱਖਦਾ ਹੈ ਯਾਰ? ਪੱਟੇ ਹੀ ਜਾਣੇ ਆ। ਹਾਂ, ਬਹਿੰਦੇ।
ਆਇਓ, ਆ ਗਿਆ ਜੀ। ਆਇਓ, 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 ਆਇਓ।
ਆ ਗਿਆ।
ਆਇਓ।
ਮਾਰਿਆ ਮੁੱਦਾ ਹੀ ਆ।
ਆਇਓ, ਆਇਓ, ਆਇਓ। ਆ ਤੈਨੇ ਬਿਠਾ ਕੇ ਇਕੱਠੀ ਲਾ ਦਾਂਗੇ।
ਇੱਕ ਹੀ ਬੈਠਾ ਇਹ ਤਾਂ।
ਭੜਕਾਈ ਚੱਲ ਪੋਲੀ ਪੋਲੀ। ਇਹ ਵੀ ਦੂਜੀ ਤੇ ਬਹਿ ਜੂਗਾ।
ਲਓ ਜੀ ਸਰਦਾਰ ਜੀ, ਕਬੂਤਰ ਛੱਡ ਕੇ ਕਹਿੰਦੇ ਪਤੰਗ ਉਡਾਉਣੇ ਪਹਿਲਾਂ। ਇਹ ਜਮਾਂ ਰੱਬ ਜੀ ਵਾਰਤਾ।
ਜਮਾਂ ਨਹੀਂ ਉੱਡਦਾ।
ਹੈਂ?
ਜਮਾਂ ਨਹੀਂ ਉੱਡਦਾ।
ਇਹ ਕਹਿੰਦਾ ਵੀ ਇੱਥੋਂ ਉਡਾ ਕੇ ਮੈਂ ਤੇ ਆਹ ਪਤੰਗ ਕੱਟਣੇ ਆ।
ਮੇਰੇ ਕੰਨੀ ਕੈਮਰਾ ਕਰ।
ਦੱਸੋ ਜੀ।
ਜਮਾਂ ਨਹੀਂ ਉੱਡਦਾ, ਕਿੰਨੇ ਜ਼ੋਰ ਲਾ ਲਓ।
ਓਏ ਹੁਣ ਤਾਂ ਟਾਈਮ ਲੰਘ ਗਿਆ, ਨਹੀਂ ਤਾਂ ਉੱਡ ਪੈਂਦਾ ਇਹ। ਬਾਕੀ ਹੁਣ ਤੇਲ ਪੈਲ ਲੱਗ ਜਾਂਦੀ ਐ ਇਸ ਵੇਲੇ, ਤਾਂ ਨਹੀਂ ਉੱਡਦਾਗਾ। ਬਾਕੀ ਹਵਾ ਵੀ ਨਹੀਂ ਹੈ ਨਹੀਂ ਜਮਾਂ ਯਾਰ। ਲੈ।
ਕੌਣ ਸਮਝਾਵੇ ਇਹਨੂੰ?
ਓਏ ਟੋਣਾ ਸਹੀ ਕਰਕੇ ਪਾ ਇਹਦਾ, ਟੋਣਾ ਗਲਤ ਆ। ਸਹੀ ਕਰਕੇ ਪਾ। ਪਰ ਉੱਡਦਾ ਤਾਂ ਹੈ ਮੁਸ਼ਕਲ ਹੀ ਐ। ਆਹ ਪਤੰਗ ਕੱਟਣ ਨੂੰ ਫਿਰਦੇ ਆ, ਵੇਖ ਲਓ ਲੈ। ਇੱਥੋਂ ਉਡਾਇਆ ਪਤੰਗ ਆਪਣਾ ਗਾਂਹ ਹੀ ਜਾਊਗਾ।
ਮਲਾ ਕਰਕੇ ਲੈ ਗਏ ਨੇੜੇ ਕੰਮ ਵੇ। ਡਾਉਂਦਾ ਹੈ। ਇਧਰ ਚੋਬਰ ਵੀ ਲੱਗਿਆ ਹੋਇਆ ਕਹਿੰਦੇ ਪੂਰੇ ਜੋਰਾਂ ਸ਼ੋਰਾਂ ਤੇ। ਬਾਕੀ ਫਿਰ ਜਿਹੜੇ ਮੇਨ ਖਿਡਾਰੀ ਸਾਈਡ ਤੇ ਬੈਠੇ ਨੇ ਤਾਂ ਪਤਾ ਹੀ ਇਹਦਾ ਦੂਜੇ ਗੇਮਾਂ ਗੂਮਾਂ ਵਾਲੇ ਆ। ਇਹ ਭੜਕਾਉਣ ਨੂੰ ਰੱਖੇ ਚੇਲੇ ਨਾ ਆਪਾਂ, ਇਹ ਚੇਲੇ ਰੱਖੇ ਭੜਕਾਉਣ ਨੂੰ ਸਾਰੇ। ਹਾਂ, ਓਕੇ ਜੀ, ਫੇਰ ਕਰਦੇ ਹਾਂ ਯਾਰ ਤੁਹਾਡੇ ਨਾਲ। ਨਹੀਂ ਕਰਦੀ ਪਤੰਗ ਵੇਖੋ ਫਿਰਦਾ ਕਿੰਨੀ ਉੱਚੀ। ਉਹ ਲੱਗਾ ਵਾ ਰੱਬ ਚ। ਕਿੱਥੇ ਆ ਓਏ? ਓ ਚਾਚਾ, ਉਹ ਉੱਚਾ ਹੀ ਬਾਹਲਾ ਫਿਰ ਦੀਂਹਦਾ ਨਹੀਂ। ਹਾਂ, ਓ ਦੀਂਹਦਾ ਨਹੀਂ। ਨਹੀਂ ਆ ਪੌਂਠਾ ਝੰਡਾ ਕਿਵੇਂ ਮਾਤਾ ਦਾ ਓਏ। ਹੌਂਕਾ ਦੀ ਰੱਸੀ ਐਡੀ ਮੋਟੀ, ਹੌਂਕਾ ਮਾਰੇ ਖਿੱਚ ਕੇ ਯਾਰ। ਹੈਂ? ਨਵਾਂ ਲਿਆ, ਨਵਾਂ ਲਿਆ। ਉਹ ਕੀ ਹੁਣ ਲਿਆਏਗਾ? ਹੁਣ ਕੀ ਫਾਇਦਾ ਹੈ? ਚੱਲ ਫਿਰ ਲਿਆ ਜਾ। ਲੈ ਵੀ ਨਵਾਂ ਪਤੰਗ ਲੈਣ ਜਾਂਦਾ ਕਹਿੰਦਾ ਹੁਣ ਮੈਂ। ਨਾ ਵੀ ਓਏ, ਲੱਗਦਾ ਬੈਠਣਗੇ। ਹੈਂ?
ਨਹੀਂ ਸੋਚਦਾ ਤੂੰ।
ਅੱਜ ਤਾਂ ਧੱਕੇ ਨਾਲ ਹੀ ਬਹਾਲਾਂਗੇ।
ਅੱਜ ਤਾਂ ਨਹੀਂ, ਕੱਲ੍ਹ ਤਾਂ ਤੂੰ ਕਹਿ ਸਕਦਾ ਧੱਕੇ ਨਾਲ ਬਹਾਲਾਂਗੇ।
ਨਹੀਂ, ਨਹੀਂ, ਮੇਰੇ
ਅੱਜ ਕੀ ਐਡਾ ਖਾਸ? ਨਹੀਂ, ਅੱਜ ਐਡਾ ਖਾਸ ਹੈ ਕੀ? ਅੱਜ ਤੂੰ ਸਹੁੰ ਨਾ ਤੋੜਤੀ ਸਾਡੀ ਗਏ ਤੂੰ।
ਨਾ, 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 ਜਾ।
ਸਹੁੰ ਪਾ ਫਿਰ ਤੂੰ। ਕਿਹਦੀ ਪਾਏਗਾ? ਗੁਰੂ ਘਰ ਸਹੁੰ ਪਾ ਦੇ ਵੀ ਬਈ ਮੈਂ, ਹਾਂ।
ਗੁਰੂ ਘਰ ਨੂੰ ਮੈਂ ਵੀ ਨਹੀਂ ਸਮਝਦਾ। ਓਏ, ਓਏ, ਉਵੇਂ ਨਹੀਂ।
ਲੈ ਬਈ।
ਗਲਤ ਨਾ ਲੈ।
ਚੱਲ ਆਪਾਂ
ਗੁਰੂ ਘਰ ਦੀ ਸਹੁੰ ਲੱਗੇ।
ਗੁਰੂ ਘਰ ਦੀ ਸਹੁੰ ਲੱਗੇ ਤੈਨੂੰ। ਵੀ ਪੱਕੀ ਗੱਲ ਜਮਾਂ?
ਪੱਕੀ ਗੱਲ ਹੈ।
ਵੀ ਨਹੀਂ, ਆਪਣਾ ਬੰਦਾ ਪਤੰਗ ਲੈਣ ਗਿਆ ਹੁਣ। ਉਡਾਊ ਫਿਰ। ਇਦੂੰ ਪਏ ਰਾਤ ਨੂੰ ਉਡਾਊ ਅੱਧੇ ਘੰਟੇ ਨੂੰ ਜ਼ੋਰ। ਕੱਲ੍ਹ ਨੂੰ ਵੀ ਪਾੜਨਾ ਹੀ, ਅੱਜ ਪਾੜਦਾ, ਕੱਲ੍ਹ ਨੂੰ ਪਾੜ ਦੂਗਾ ਉਹ। ਤੇ ਕਿੰਨੇ ਰਹੇ ਕਬੂਤਰ ਬਾਹਰ ਆਪਣੇ ਹੁਣ ਯਾਰ? ਕੋਈ ਗਿਣਤੀ ਹੈ ਕੋਈ?
ਚਾਰ।
ਆ ਚਾਰ ਪਹਿਲਾਂ ਬੈਠੇ ਸੀ, ਇੱਕ ਆ ਕੇ ਫਿਰ ਪੰਜ, 11 ਸੀ ਸਾਰੇ। 11 ਸੀਗੇ। ਬਾ ਫਿਰ ਚੋਬਰ ਆਵਾਜ਼ ਵੀ ਮਾਰੀ ਜਾਂਦਾ ਹੈ, ਥੱਕ ਜਾਂਦਾ ਵਿਚਾਰਾ। ਆ ਉੱਡੀ ਫਿਰ, ਚੱਲ ਰਾਜੀ ਉੱਡੀ ਫਿਰ ਜਿਹੜੇ। ਓਕੇ ਜੀ, ਦਿਖਾਉਣੇ ਕੇਰਾਂ। ਆਉਣ ਦੇ ਮਨਪ੍ਰੀਤ ਨੂੰ। ਕਰਿਆ ਕੰਮ।
ਪਤੰਗ ਤੇ ਚਰਖੜੀ ਮਸਾਈ ਆ, ਕਾਰ ਕੂਰ ਤੂੰ ਨੇ ਮੇਰੇ ਤੋਂ। ਆਇਆ, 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 ਆਇਆ।
ਲੈ ਆ ਬਈ।
ਮੂੰਹ 'ਚ ਲੈਂਦੇ ਆ।
ਨਹੀਂ, ਹੁਣ ਤੇਰਾ ਬਲੱਡ ਵਧ ਗਿਆ, ਮੇਰੇ ਕਬੂਤਰ ਡਰਾਈ ਜਾਂਦੇ ਆ। ਹਾਂ।
ਭਾਵੇਂ ਲਿਆ ਆਉਂਦਾ।
ਹੈਂ? ਉਹ ਨਹੀਂ ਲੈ।
ਖਰਚਾ ਖਾਸਾ ਹੀ ਕਰਿਆ ਬਈ। ਕਿੰਨੇ ਪੈਸੇ ਲਾਇਆ?
ਹੈਂ?
ਕਿੰਨੇ ਪੈਸੇ ਲਾਇਆ?
ਪੈਸੇ ਵੀ 1 ਲੱਖ ਤੇ 10,000 ਰੁਪਏ।
110 ਰੁਪਏ? ਹਾਂ। ਠੀਕ ਹੈ ਜੀ, ਠੀਕ ਹੈ। ਹੁਣ ਹੁਣੇ ਉਡਾਏਗਾ ਇਹ?
ਇਹ ਹੈ?
ਹੁਣੇ ਉਡਾਏਗਾ ਇਹਨੂੰ? ਹੁਣੇ ਉਡਾਏਗਾ? ਉਹ ਤਾਂ ਗਏ, ਇੱਕ ਰਹਿ ਗਿਆ, ਉਹ ਵੀ ਲੈ ਜੂਗਾ।
ਯਾਰ, ਮੈਨੂੰ ਚੜਾਉਣ ਦੇ।
ਇਹ ਪਤੰਗ ਪਰੇ ਨੂੰ ਜਾਊ, ਫਿਰ ਆਪਣਾ ਉਰੇ ਨੂੰ ਕਿਵੇਂ ਆਊਗਾ? ਪੁੱਠਾ ਪਤੰਗ ਇੱਧਰ ਮੁੜਿਆ ਆਊਗਾ।
ਸਿਰ ਤੇ ਲਿਆਵਾਂਗੇ ਆਪਾਂ।
ਸਿਰ ਤੇ ਲਿਆਏਗਾ ਤੂੰ?
ਅੱਛੇ ਦੀ ਇਹਨੂੰ ਉਹ ਕਰ।
ਟੂਣਾ ਧਾਗੇ ਦਾ ਪਾਏ, ਪਾੜ ਦੂ ਪਤੰਗ ਨੂੰ।
ਨਹੀਂ, ਨਹੀਂ, ਆਪਾਂ ਦੂਜੂ ਪਾਵਾਂਗੇ।
ਦੂਜੂ ਕਿਵੇਂ?
ਨਹੀਂ, ਦੂਜੂ ਕਿਵੇਂ ਪਾਏਗਾ ਹੁਣ? ਦੂਜੇ ਧਾਗੇ ਦਾ ਪਾ, ਮੈਂ ਕਹਿਣਾ ਤੈਨੂੰ।
ਮੈਨੂੰ ਐ ਕਾਹਲ ਹੋਈ ਜਾਂਦੀ, ਉਹ ਲਾਹ ਨਾ ਲੈਣ। ਬੱਚੇ ਕਿੰਨੇ ਬਾਹਲੇ?
ਲੈ ਹੀ ਆਉਣੀ ਆ ਇਹਦੇ ਨਾਲ।
ਬੱਚਾ ਮਤਲਬ ਇੱਕ ਦਾ ਆ ਗਿਆ ਗੁਲਾਬੀ ਬਗਲਾਂ ਦੋਨੇ, ਕਾਲਾ ਚੀਨਾ। ਹਾਂਜੀ, ਇਹ ਵੀ ਆ ਗਿਆ ਜੀ। ਟੋਣਾ ਪਾਣਾ ਸਿਖਾ ਦਈਏ ਕਿ ਲੋੜ ਹੀ ਨਹੀਂ? ਤਾਂ ਪਾ ਹੀ ਲਈ ਕਰਾਂ।
ਨਹੀਂ ਹਟਦਾ, ਜਮਾ ਨਹੀਂ ਹਟਦਾ।
ਆਇਆ, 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 ਆਇਆ। ਕਬੂਤਰ ਉੱਡੇ ਫਿਰਦੇ ਆ ਤੇ ਵੀ ਉਹਦੇ ਪੰਗੇ ਹੋਰ ਲੈਣਾ ਤੂੰ।
ਵੇਖ ਲੈ।
ਆਇਆ, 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 ਆਇਆ।
ਚੱਕ ਵੀ ਉੱਡ ਗਿਆ। ਉਡਾ ਦੇ ਪਚਰੇ ਨੂੰ ਤਾਂ। ਹਾਂ, ਹੁਣ ਨਹੀਂ ਬਹਿੰਦਾ। ਬਸ ਪਤਾ ਹੀ ਹੈ। ਬਸ ਪਾ ਦੇ ਪਟਾਕੇ ਚਾਚੇ ਜੀ ਨੇ। ਵੇਖ, ਹੁਣ ਨਹੀਂ ਛੱਡਦਾ।
ਓਏ, ਕੱਲ੍ਹ ਨੂੰ ਉਡਾਵਾਂਗੇ ਓਏ, ਕੱਲ੍ਹ ਨੂੰ ਉਡਾਵਾਂਗੇ ਦਿਨੇ। ਓਏ, ਹੁਣ ਫਿਰ ਰੱਬ ਚ ਵਾੜ ਦੇ।
ਆ ਤੇਰੀ ਵੀਡੀਓ ਨਾ ਬਾਹਲੀ ਤਗੜੀ ਬਣੀ ਨੀ ਵੈਸੇ ਤੋਂ। ਤੇਰੀ ਵੀਡੀਓ ਬਾਹਲੀ ਤਗੜੀ ਬਣੀ ਹੁੰਦੀ ਇੱਥੋਂ।
ਬਸ 2 ਮਿੰਟ ਇੱਧਰ ਕਰੀ, 2 ਮਿੰਟ ਹੋਰ ਅੱਕ ਜਾਂਦਾ ਤੇ ਪਾੜ ਆਉਂਦਾ ਬਸ।
ਬਈ ਪਹਾੜੀ ਤੋਂ ਬਸ ਕੰਮ ਨੇੜੇ ਹੀ, ਬਾਹਲਾ ਦੂਰ ਨਹੀਂ। ਮੈਂ ਆਵਾਂ? ਚੱਲ ਚੜ੍ਹਾ ਫਿਰ, ਆਪੇ ਚੜ੍ਹਾ।
ਲਓ ਜੀ, ਆਏ ਘਰ ਪਰ ਤੇ ਚੋਬਰ ਮੈਨੂੰ ਪਹਿਲੀ ਵਾਰ ਛੱਡਣ ਆਇਆ ਜ਼ਿੰਦਗੀ 'ਚ। ਸੈੱਟ ਹੈ।
ਪਹਿਲੀ ਵਾਰੀ।
ਦੁਬਾਰਾ ਤੇ ਬੱਚੇ ਕਿੰਨੇ ਬਾਹਰ ਹੈ ਚਾਚੇ?
ਦੋ ਜੀ।
ਕਿਹੜੇ ਕਿਹੜੇ?
ਸੱਜੀ ਗੁਲਾਬੀ ਝਾਲਰ।
ਹਾਂ।
ਲਾਈਟ ਵੱਜਦੀ ਹੈ ਤੇ ਹਰੀ ਬਗਲ ਲਾਲ ਚੀਨਾ ਖੱਬੀ।
ਠੀਕ ਹੈ, ਦੋ ਬਾਹਰ ਰਹਿ ਗਏ।
ਦੋ ਬਾਹਰ ਰਹਿ ਗਏ।
ਦੋ ਬਾਹਰ ਰਹਿ ਗਏ ਤੇ ਅੰਦਰ ਕਿੰਨੇ ਕਰਤੇ ਤੂੰ? ਆਪਾਂ ਛੱਡੇ ਸੀ ਸਾਰੇ 11 ਸੀਗੇ।
ਅੰਦਰ ਸਾਰੇ।
11, 2, 8, 9 ਹੋ ਗਏ।
ਹਾਂਜੀ।
ਹਾਂ, ਚੰਗਾ ਫਿਰ, okay, bye bye, love you. ਲਓ ਜੀ, ਆਏ ਘਰੇ ਤੇ ਮੈਂ ਚਲੋ ਵੀਡੀਓ ਲੱਗਦਾ ਵੀਡੀਓ ਦੀ ਐਂਡਿੰਗ ਕਰ ਵੀ ਦਈਏ ਨਾ, ਇਹ ਬੜਾ ਵੱਡਾ ਗੀਤ ਹੈ ਗਾਉਣ ਨਾਲੋਂ। ਚਲੋ ਫਿਰ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. Video ਛੋਟੀ ਬਣੀ ਹੈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਆਪਾਂ ਨੂੰ, ਐਡੀ ਵੱਡੀ ਗੱਲ ਨਹੀਂ।